ਜਹਾਂਗੀਰ, ਜਿਹਦੇ ਹੁਕਮ ਨਾਲ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਸ਼ਹੀਦ ਕੀਤਾ ਗਿਆ, ਉਹ ਤੁਜ਼ਕ-ਏ-ਜਹਾਂਗੀਰੀ ਦੇ ਵਿੱਚ ਖੁਦ ਲਿਖਦਾ ਏ, ਬਿਆਸ ਨਦੀ ਦੇ ਕਿਨਾਰੇ ਚੱਲ ਰਹੀ ਇੱਕ ਕੂੜ ਦੀ ਦੁਕਾਨ ਜਿਹੜੀ ਗੁਰੂ ਨਾਨਕ ਤੋਂ ਚੱਲੀ ਆ ਰਹੀ ਹੈ ਤੇ ਅੱਜ ਗੁਰੂ ਨਾਨਕ ਦਾ ਪੰਜਵਾਂ ਪੈਰੋਕਾਰ ਅਰਜਨ ਦੇਵ ਇਸ ਨੂੰ ਵਧਾ ਰਿਹਾ ਹੈ। ਕੁਝ ਭੁੱਲੜ ਹਿੰਦੂ ਅਤੇ ਮੁਸਲਮਾਨ ਧੜਾ ਧੜ ਉਹਦੇ ਸਿੱਖ ਬਣ ਰਹੇ ਨੇ, ਉਹਦੇ ਚੇਲੇ ਬਣ ਰਹੇ ਨੇ। ਤੇ ਮੇਰੇ ਮਨ ਦੀ ਇਹ ਰੀਝ ਰਹੀ ਹੈ ਕਿ ਮੈਂ ਇਸ ਕੂੜ ਦੀ ਦੁਕਾਨ ਨੂੰ ਖਤਮ ਕਰਕੇ ਹੀ ਦਮ ਲੈਣਾ। ਤਸੀਹੇ ਵੀ ਐਸੇ ਕਿ ਪੀੜ ਤਾਂ ਹੋਵੇ, ਦਰਦ ਤਾਂ ਹੋਵੇ, ਪਰ ਸਰੀਰ ਚੋਂ ਖੂਨ ਦਾ ਇੱਕ ਕਤਰਾ ਤੱਕ ਵੀ ਨਾ ਨਿਕਲੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਅੱਤ ਦੀ ਗਰਮੀ ਦੇ ਵਿੱਚ ਤੱਤੀ ਤਵੀ ਦੇ ਉੱਤੇ ਬਿਠਾ ਲਿਆ ਗਿਆ, ਥੱਲੇ ਅੱਗ ਬਾਲੀ ਗਈ, ਸਿਰ ਦੇ ਉੱਤੇ ਤੱਤਾ ਰੇਤਾ ਪਾਇਆ ਗਿਆ। ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਉਬਲਦੀ ਦੇਗ ਦੇ ਵਿੱਚ ਉਬਾਲਿਆ ਗਿਆ। ਗੁਰੂ ਅਰਜਨ ਦੇਵ ਜੀ ਨੂੰ ਰਾਵੀ ਦੇ ਕਿਨਾਰੇ ਲਿਜਾ ਕੇ ਪੱਥਰ ਮਾਰ ਕੇ ਛਾਲੇ ਤੋੜੇ ਗਏ। ਹੁਣ ਰਾਵੀ ਦੇ ਠੰਡੇ ਠੰਡੇ ਪਾਣੀ ਦੇ ਵਿੱਚ ਇਹਨਾਂ ਦੇ ਸਰੀਰ ਨੂੰ ਆਪਾਂ ਸੁੱਟਾਂਗੇ। ਉਹ ਛਾਲਿਆਂ ਦੇ ਉੱਤੇ ਜਦੋਂ ਠੰਡਾ ਠੰਡਾ ਪਾਣੀ ਵੱਜੇਗਾ ਨਾ, ਉਹ ਦਰਦ ਜਿਹੜਾ ਹੈ, ਉਹ ਸਿੱਖਾਂ ਦੇ ਗੁਰੂ ਅਰਜਨ ਦੇਵ ਤੋਂ ਸਹਾਰਿਆ ਨਹੀਂ ਜਾਣਾ।